ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਦੇ ਜਿਹੜੇ ਜਲ ਦੇ ਵਿੱਚ ਮਹਾਰਾਜ ਨੇ ਆਪਣੇ ਚਰਨ ਪਾਏ ਸੀ, ਉਹ ਜਿਹੜਾ ਜਲ ਸੀ ਉਹ ਲਾਲੋ ਲਾਲ ਹੋ ਗਿਆ। ਹੈਰਾਨ ਹੋਈ ਜਾਂਦਾ ਏ, ਉਹ ਮਹਾਰਾਜ ਸੱਚੇ ਪਿਤਾ ਦੇ ਚਰਨ ਚੰਗੇ ਭਲੇ ਸੀ, ਇਹਨਾਂ ਚੋਂ ਖੂਨ ਕਿਵੇਂ ਆ ਗਿਆ? ਅਰਦਾਸਾਂ ਬੇਨਤੀਆਂ ਕਰਦੇ, ਸੱਚੇ ਪਿਤਾ ਇਹ ਕੀ ਹੋ ਗਿਆ, ਇਹ ਕੀ ਹੋ ਰਿਹਾ ਏ? ਮਹਾਰਾਜ ਨੇ ਸੱਚੇ ਪਿਤਾ ਨੇ ਹੱਥ ਕੀਤਾ ਏ, ਇਸ਼ਾਰਾ ਕੀਤਾ ਏ, ਥੋੜੇ ਚਿਰ ਤੱਕ ਤੁਹਾਨੂੰ ਪਤਾ ਲੱਗ ਜਾਵੇਗਾ ਕੀ ਹੋ ਰਿਹਾ ਏ। ਉਧਰ ਦੇਵੀ ਚੰਦ ਦੀਆਂ ਅੱਖਾਂ ਵਿੱਚ ਕਿੱਲ ਠੋਕਦੇ ਨੇ, ਬਾਹਾਂ ਬੱਧੀਆਂ ਨੇ, ਪਹਾੜੀ ਤੋਂ ਥੱਲੇ ਸੁੱਟ ਦਿੱਤਾ। ਆਖੋ ਸਤਨਾਮ ਸ੍ਰੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ, ਜਿਨ੍ਹਾਂ ਨੇ ਉਹਦਾ ਨਾਮ ਜਪਿਆ ਏ, ਜਿਨ੍ਹਾਂ ਨੇ ਆਰਾਧਨਾ ਕੀਤੀ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਦੀ, ਜਿਹੜੇ ਉਹਦੇ ਭਾਣੇ ਵਿੱਚ ਰਹਿੰਦੇ ਨੇ, ਜਿੱਥੇ ਮਰਜ਼ੀ ਬਹਿ ਜਾਣ ਉਹਦੇ ਭਾਣੇ ਵਿੱਚ, ਤੇ ਫਿਰ ਮਹਾਰਾਜ ਆਪਣੇ ਸਿੱਖ ਦੇ ਕਾਰਜ ਰਾਸ ਕਰਦਾ ਹੈ। ਯਾਨੀ ਕਿ ਕੋਈ ਇਹੋ ਜਿਹਾ ਕਾਰਜ ਨਹੀਂ ਹੈ ਜਿਹੜਾ ਵਿਗੜ ਜਾਵੇ। ਅਰਦਾਸਾਂ ਕਰੇ, ਬੇਨਤੀਆਂ ਕਰੇ, ਤਰਲਾ ਕਰੇ। ਜਿਹਦਾ ਇੱਕ ਪੁੱਤ ਆਣ ਕੇ ਪਿਤਾ ਨੂੰ ਬਾਰ-ਬਾਰ ਕਹਿੰਦਾ ਨਾ, ਪਿਤਾ ਮੈਨੂੰ ਆਹ ਚੀਜ਼ ਚਾਹੀਦੀ ਹੈ, ਪਿਆਰ ਦੇ ਨਾਲ ਭਿੱਜ ਕੇ, ਤੇ ਜੇ ਗਲ ਪਾਏ ਕੇ ਕਹੋਗੇ ਨਾ, ਫਿਰ ਤਾਂ ਪਿਤਾ ਨਹੀਂ ਨਾ ਦਵੇਗਾ। ਜਦੋਂ ਪਿਆਰ ਨਾਲ ਆਓਗੇ ਨਾ, ਜਦੋਂ ਦਿਲ ਜਿੱਤ ਲੋਗੇ, ਫਿਰ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਤੁਹਾਨੂੰ ਸਾਰੀਆਂ ਦੌਲਤਾਂ ਤੁਹਾਡੀ ਝੋਲੀ ਵਿੱਚ ਪਾ ਦੇਵੇਗਾ। ਸਤਨਾਮ ਸ੍ਰੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ।
ਮਾਂ ਗੁਜਰੀ ਦਾ ਜਾਇਆ, ਮਾਂ ਗੁਜਰੀ ਦਾ ਜਾਇਆ, ਅਰਦਾਸਾਂ ਕਰਦਾ ਪੂਰੀਆਂ। ਮਾਂ ਗੁਜਰੀ ਦਾ ਜਾਇਆ, ਅਰਦਾਸਾਂ ਕਰਦਾ ਪੂਰੀਆਂ।
ਸਾਰੇ ਜਪ ਲਓ। ਮਾਂ ਗੁਜਰੀ ਦਾ ਜਾਇਆ ਅਰਦਾਸਾਂ ਕਰਦਾ, ਭੈਣਾਂ ਵੀ ਜਪ ਲਓ ਸਾਰੀਆਂ, ਅਰਦਾਸਾਂ ਕਰਦਾ,
ਮਾਂ ਗੁਜਰੀ ਦਾ ਜਾਇਆ, ਅਰਦਾਸਾਂ ਕਰਦਾ ਪੂਰੀਆਂ।
ਅਰਦਾਸਾਂ ਕਰਦਾ,
ਮਾਂ ਗੁਜਰੀ ਦਾ ਜਾਇਆ, ਅਰਦਾਸਾਂ ਕਰਦਾ ਪੂਰੀਆਂ।
ਮਾਂ ਗੁਜਰੀ ਦਾ ਜਾਇਆ ਅਰਦਾਸਾਂ ਕਰਦਾ ਪੂਰੀਆਂ, ਮਾਂ ਗੁਜਰੀ ਦਾ ਜਾਇਆ ਅਰਦਾਸਾਂ ਕਰਦਾ,
ਅਰਦਾਸਾਂ ਕਰਦਾ ਪੂਰੀਆਂ, ਅਰਦਾਸਾਂ ਕਰਦਾ ਪੂਰੀਆਂ।
ਅਰਦਾਸਾਂ ਕਰਦਾ ਪੂਰੀਆਂ, ਅਰਦਾਸਾਂ ਕਰਦਾ ਪੂਰੀਆਂ।
ਅਰਦਾਸਾਂ ਕਰਦਾ ਪੂਰੀਆਂ, ਅਰਦਾਸਾਂ ਕਰਦਾ ਪੂਰੀਆਂ।
ਸਾਰੀ ਸੰਗਤ ਅੰਦਰੋਂ ਭਿੱਜ ਗਿਆ ਕੋਈ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਐਸੇ ਕਲਗੀਧਰ ਦਸ਼ਮੇਸ਼ ਪਿਤਾ ਸਾਡੇ ਬਾਪੂ ਸਾਡੇ ਪਿਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਦੇਵੀ ਚੰਦ ਨੂੰ ਤੱਤੀ ਵਾਉ ਨਹੀਂ ਲੱਗਣ ਦਿੱਤੀ। ਜਿਹੜੇ ਕਿੱਲ ਉਹਦੀਆਂ ਅੱਖਾਂ ਵਿੱਚ ਠੋਕਦੇ ਸਨ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਨੇ ਆਪਣੇ ਚਰਨਾਂ ਵਿੱਚ ਚਰਨਾਂ ਵਿੱਚ ਲਵਾ ਲਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਨੇ। ਐਸੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ। ਦੇਵੀ ਚੰਦ ਦੀਆਂ ਹੱਥਾਂ ਦੀਆਂ ਰੱਸੀਆਂ ਵੀ ਖੁੱਲੀਆਂ। ਦੇਵੀ ਚੰਦ ਨੇ ਆਪਣੇ ਅੱਖਾਂ ਤੇ ਹੱਥ ਮਾਰ ਕੇ ਵੇਖਿਆ ਤੇ ਨਾ ਕਿੱਲ ਹੈ, ਕੁਝ ਨਹੀਂ ਹੈ। ਭੱਜਾ ਅਨੰਦਪੁਰ ਸਾਹਿਬ ਵੱਲ ਨੂੰ। ਮਾਂ ਮਿਲੀ ਹੈ ਰਸਤੇ ਦੇ ਵਿੱਚ, ਚੀਕਾਂ ਮਾਰਦੀ ਕਹਿੰਦੀ ਸੀ ਮੇਰੇ ਪੁੱਤਰ ਨੂੰ ਮਾਰ ਦੇਣਾ। ਮਾਂ ਨੂੰ ਕਹਿੰਦਾ ਮਾਂ ਚੱਲ। ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਆਪਣੇ ਚਰਨਾਂ ਵਿੱਚ ਭਾਲਣ ਦਾ ਮੌਕਾ ਦਿੱਤਾ ਹੈ, ਤੇ ਸਭ ਤੋਂ ਜ਼ਿਆਦਾ ਧੰਨਵਾਦ ਧੰਨ ਧੰਨ ਸ਼ਹੀਦ ਬਾਬਾ ਸਿੱਧ ਸਿੰਘ ਮਹਾਰਾਜ। ਸਾਰੀ ਸੰਗਤ ਇੱਕ ਵਾਰੀ ਆਪਣੀ ਰਸਨਾ ਦੇ ਵਿੱਚ ਆਖੋ ਜੀ, ਧੰਨ ਧੰਨ ਬਾਬਾ ਸਿੱਧ ਸਿੰਘ ਮਹਾਰਾਜ ਸ਼ਹੀਦ, ਜਿਨ੍ਹਾਂ ਨੇ ਮਿਹਰ ਭਰਿਆ ਹੱਥ ਰੱਖ ਕੇ ਗੁਰ ਇਤਿਹਾਸ ਬੋਲਣ ਦਾ ਬਲ ਬਖਸ਼ਿਆ ਹੈ। ਸਾਧ ਸੰਗਤ, ਕਿਉਂਕਿ ਜੇ ਬੰਦਾ ਕਵੇ ਨਾ ਮੈਂ ਕਰਾਂ ਤਾਂ ਕੁਝ ਨਹੀਂ ਜੇ ਕਰ ਸਕਦਾ। ਅਸੀਂ ਲਿਖ ਕੇ ਕੁਝ ਲਿਆਉਂਦੇ ਹਾਂ, ਹੁੰਦਾ ਕੁਝ ਜੀ। ਇਹ ਸੱਚਾਈ ਹੈ, ਮਹਾਰਾਜ ਦੇ ਘਰ ਲਿਖਿਆ ਹੀ ਰਹਿ ਜਾਂਦਾ ਉੱਥੇ ਸਭ ਕੁਝ, ਕੋਈ ਸਮਝ ਨਹੀਂ ਲੱਗਦੀ। ਇਹ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਬੰਦਾ ਵਿਦਵਾਨ ਨਹੀਂ ਬਣ ਸਕਦਾ ਕਦੀ ਵੀ। ਵਿਦਵਾਨ ਅਕਾਲ ਪੁਰਖ ਪਰਮਾਤਮਾ ਬਣਾਏ ਤਾਂ ਫਿਰ ਬਣ ਸਕਦਾ ਹੈ। ਬੰਦਾ ਪੜ੍ਹ ਪੜ੍ਹ ਕੇ ਕੁਝ ਨਹੀਂ ਜੇ ਕਰ ਸਕਦਾ। ਜੇ ਕਿਰਪਾ ਹੋਵੇ ਨਾ ਫੇਰ ਹੀ ਹੋ ਸਕਦੀ ਹੈ। ਜੇ ਮਾਲਕ ਦੀ ਨਿਗਾਹ ਸਵੱਲੀ ਹੋ ਜੇ। ਪਿਆਰੀ ਸਾਧ ਸੰਗਤ, ਬਸ ਬੇਨਤੀ ਹੈ ਸਾਧ ਸੰਗਤ ਦੇ ਚਰਨਾਂ ਵਿੱਚ ਵੀ ਆਪਣੀ ਆਉਣ ਵਾਲੀ ਪਨੀਰੀ ਨੂੰ ਸੰਭਾਲੀਏ, ਆਪਣੇ ਬੱਚਿਆਂ ਨੂੰ ਸੰਭਾਲੀਏ। ਤੇ ਜੇ ਆਪਾਂ ਆਪਣੇ ਬੱਚਿਆਂ ਨੂੰ ਸੰਭਾਲਾਂਗੇ ਨਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੁਹਾਨੂੰ ਨੇਕ ਗੋਦੀ ਦਾ ਨਿੱਘ ਮਿਲੇਗਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਉਪਰਾਲੇ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਵਿਸਾਖੀ ਦੇ ਤਿਉਹਾਰ ਦੇ ਲਾਗੇ ਕਿਰਪਾ ਕਰੇ ਮਹਾਰਾਜ ਧੰਨ ਬਾਬਾ ਸਿੱਧ ਸਿੰਘ ਮਹਾਰਾਜ ਸ਼ਹੀਦ, ਅਸੀਂ ਘਰਾਂ ਘਰਾਂ ਦੇ ਵਿੱਚ ਜਾ ਕੇ ਜਿਹੜੇ ਸਾਡੇ ਦੋ ਨਗਰਾਂ ਦੇ ਬੱਚੇ ਐ, ਜਿਹੜੇ ਬੱਚਿਆਂ ਨੇ ਕੇਸ ਰੱਖੇ ਨੇ, ਜਿਹੜੇ ਬੱਚੇ ਅੰਮ੍ਰਿਤਧਾਰੀ ਨੇ, ਜਿਨ੍ਹਾਂ ਨੇ ਕੇਸ ਰੱਖਣੇ ਆ, ਜਿਨ੍ਹਾਂ ਨੇ ਨਹੀਂ ਰੱਖੇ, ਉਹਨਾਂ ਕੋਲ ਵੀ ਜਾਵਾਂਗੇ। ਇਤਿਹਾਸ ਦੀਆਂ ਜਾ ਕੇ ਅਸੀਂ ਕਾਪੀਆਂ ਵੰਡ ਕੇ ਆਵਾਂਗੇ, ਉਹਨਾਂ ਦੇ ਗੁਰਬਾਣੀ ਕੰਠ ਮੁਕਾਬਲੇ ਰੱਖਾਂਗੇ, ਉਹਨਾਂ ਦੇ ਦਸਤਾਰ ਮੁਕਾਬਲੇ ਕਰਾਵਾਂਗੇ, ਉਹਨਾਂ ਨੂੰ ਨਾਮ ਦੇਵਾਂਗੇ। ਇਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਧੰਨ ਬਾਬਾ ਸ਼ਹੀਦ ਸਿੱਧ ਸਿੰਘ ਮਹਾਰਾਜ ਕਰਨਗੇ ਸਭ ਕੁਝ।
ਅਸੀਂ ਚੌਕੀਦਾਰਾ ਹੋ ਕੇ ਅੱਗੇ ਜਾ ਕੇ ਕਰਾਂਗੇ। ਤੇ ਪਰ ਆਪਾਂ ਸਾਡਾ ਨਿਸ਼ਚਾ ਹੀ ਇਹ ਹੈ ਵੀ ਆਪਾਂ ਹੁਣ ਆਹ ਕੰਮ ਵਾਸਤੇ ਤੁਰਨਾ ਹੈ, ਆਪਣੀ ਪੀੜ੍ਹੀ ਨੂੰ ਸੰਭਾਲਣਾ ਹੈ। ਜਦੋਂ ਬੱਚਿਆਂ ਨੂੰ ਦਸਤਾਰ ਮੁਕਾਬਲੇ ਤੇ ਗੁਰਬਾਣੀ ਦੇ ਇਤਿਹਾਸ ਦੇ ਵਿੱਚ ਵਾਸਤੇ ਉਹਨਾਂ ਵਾਸਤੇ ਕਾਪੀਆਂ ਦੇਵਾਂਗੇ, ਬੱਚੇ ਪੜ੍ਹਨਗੇ, ਉਹਨਾਂ ਨੂੰ ਟਾਈਮ ਦੇਵਾਂਗੇ। ਉਸ ਤੋਂ ਬਾਅਦ ਇੱਥੇ ਜੱਜ ਸਾਹਿਬਾਨ ਬੈਠਣਗੇ, ਉਹਨਾਂ ਦੇ ਚੋਣ ਹੋਵੇਗੀ ਤੇ ਬੱਚਿਆਂ ਨੂੰ ਬੜਾ ਮਾਣ ਸਤਿਕਾਰ ਦਿੱਤਾ ਜਾਵੇਗਾ। ਸਾਧ ਸੰਗਤ, ਆਪੋ ਆਪਣੇ ਬੱਚਿਆਂ ਨੂੰ ਹੁਣ ਆਪਾਂ ਸੰਭਾਲਣ ਦੀ ਸਾਨੂੰ ਲੋੜ ਹੈ। ਅਸੀਂ ਸੰਭਾਲਾਂਗੇ ਨਾ ਤੇ ਸਾਡੇ ਵੱਲ ਦੂਸਰੇ ਲੋਕ ਸਾਡੇ ਵੱਲ ਉਂਗਲਾਂ ਨਹੀਂ ਕਰਨਗੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਹਜ਼ੂਰ ਸਾਹਿਬ ਦੀ ਧਰਤੀ ਤੇ ਗੱਲ ਕਹਿ ਕੇ ਗਏ ਜੇ, ਕਹਿੰਦੇ ਵੀ ਜਿਹਨੇ ਮੇਰੇ ਨਾਲ ਪਿਆਰ ਕਰਨਾ ਹੈ ਨਾ, ਉਹ ਘਰ ਘਰ ਦੇ ਵਿੱਚ ਆਪਣੀ ਸਿੱਖੀ ਸੰਭਾਲੇ, ਆਪਣੇ ਬੱਚਿਆਂ ਨੂੰ ਸੰਭਾਲੇ, ਬਸ ਮੇਰੇ ਚਰਨਾਂ 'ਚ ਅਰਦਾਸ ਕਰਦੇ, ਮੈਂ ਉਹਨਾਂ ਦੇ ਕਾਰਜ ਸਾਰੇ ਪੂਰੇ ਕਰਾਂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਿਆਰੀ ਸਾਧ ਸੰਗਤ ਜੀ, ਇਹ ਉਪਰਾਲਾ ਤੁਹਾਡੀ ਸਾਰੀ ਸੰਗਤ ਦੇ ਨਾਲ ਹੋਵੇਗਾ ਤੇ ਧੰਨ ਬਾਬਾ ਸਿੱਧ ਸੋ ਸ਼ਹੀਦ ਮਹਾਰਾਜ ਕਰਨਗੇ। ਇਹਨਾਂ ਦੀ ਅਗਵਾਈ ਦੇ ਵਿੱਚ ਸਭ ਕੁਝ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਸੇਵਾਦਾਰ ਕਰਨਗੇ। ਇਹੋ ਜਿਹੇ ਉਪਰਾਲੇ ਆਪਾਂ ਕਰਨੇ ਆ ਤੇ ਇਹੋ ਜਿਹੇ ਉਪਰਾਲਿਆਂ ਦੇ ਨਾਲ ਸਾਡਾ ਫਿਰ ਗੱਲ ਬਣਨੀ ਹੈ, ਨਹੀਂ ਤਾਂ ਸਾਡੀ ਓਟ ਪੋਟ ਨਹੀਂ ਜੇ ਕੋਈ ਰਹਿਣੀ। ਕਿਉਂਕਿ ਨਗਰ ਦੇ ਵਿੱਚ ਆਪਾਂ ਹੁਣ ਸਾਡੇ ਸਾਹਮਣੇ ਨਗਰ ਕੀਰਤਨ ਕੱਢਿਆ, ਫਿਰ ਆਪਾਂ ਪਹਿਲਾਂ ਉਪਰਾਲਾ ਕੀਤਾ ਸੀ, ਪਿੰਡਾਂ ਦੇ ਵਿੱਚ ਗਏ ਸਾਂ, ਮੈਨੂੰ ਚੇਤਾ ਆ ਗਿਆ, ਪਿੰਡਾਂ ਦੇ ਵਿੱਚ ਗਏ ਅਸੀਂ, ਲਗਾਤਾਰ ਇੱਕ ਮਹੀਨਾ ਲਾਇਆ ਜੀ ਸਾਰੇ ਪਿੰਡਾਂ ਦੇ ਵਿੱਚ। ਫਿਰ ਜਾ ਕੇ ਆ ਕੋਈ ਜਿੰਨੇ ਕੁ ਸਰੀਰ ਨਿਕਲੇ ਐ ਅੰਮ੍ਰਿਤਧਾਰੀ, ਬੜਾ ਜ਼ੋਰ ਲਾਇਆ। ਅਸੀਂ ਕਿਹੜੇ ਕਿਸੇ ਕੋਲ ਤਨਖਾਹ ਲਈ ਹੈ, ਘਰਾਂ ਘਰਾਂ ਦੇ ਵਿੱਚ ਗਏ ਆ, ਜਾ ਕੇ ਲੋਕਾਂ ਨੂੰ ਕਹਿ ਕੇ ਆਏ ਆ। ਤੇ ਫਿਰ ਆ ਕੋਈ ਜਿੰਨੇ ਕੁ ਸਰੀਰ ਨਿਕਲੇ, ਕਿਸੇ ਕੋਈ ਵੀਹ ਪੱਚੀ ਜਿੰਨੇ ਕੁ ਨਿਕਲੇ, ਉਹਨਾਂ ਨੇ ਅੰਮ੍ਰਿਤਧਾਰੀ ਕੀਤਾ। ਅਸੀਂ ਕਿਹਾ ਸਾਡਾ ਜਿਹੜਾ ਸਮਾਗਮ ਹੈ ਇਹ ਸਫਲ ਹੋ ਗਿਆ। ਤੇ ਮੈਂ ਇਹਨਾਂ ਨੂੰ ਇਹ ਵੀ ਗੱਲ ਕੀਤੀ ਆ ਬਾਬਾ ਜੀ ਨੂੰ ਵੀ ਬਾਬਾ ਜੀ, ਅਸੀਂ ਸ਼ੁਰੂਆਤ ਕੀਤੀ ਆ ਬੱਚਿਆਂ ਦੀ, ਅਸੀਂ ਪਨੀਰੀ ਨੂੰ ਪਾਲਣਾ ਜੇ, ਜੇ ਪਨੀਰੀ ਦੀ ਅਸੀਂ ਦੇਖਭਾਲ ਕਰ ਲਾਂਗੇ, ਅਸੀਂ ਇਹਦਾ ਫਲ ਮਿੱਠਾ ਖਾਵਾਂਗੇ, ਫਿਰ ਸਾਡੇ ਨਾਲਾਂ ਦੇ ਵਿੱਚ ਟੀਕੇ ਨਹੀਂ ਲੱਗਣਗੇ। ਅਸੀਂ ਬਚਾਈਏ ਆਪਣੇ ਬੱਚਿਆਂ ਨੂੰ। ਇਹ ਹੁਣ ਫਰਜ਼ ਬਣਦਾ ਜੇ ਮਾਵਾਂ ਦਾ, ਸਾਰੀਆਂ ਮਾਵਾਂ ਦਾ। ਜੇ ਬੱਚਾ ਤੁਹਾਡਾ ਸੋਹਣਾ ਏ, ਖੁਸ਼ਬੂ ਦਿੰਦਾ ਨਾ, ਇਹ ਨਾ ਸੋਚਿਓ ਇਹਨੇ ਬਾਹਰ ਅੰਦਰ ਵੀ ਜਾਣਾ ਏ। ਇਸ ਕਰਕੇ ਇਹਨੂੰ ਪਾਲਣਾ ਤੁਹਾਡਾ ਫਰਜ਼ ਬਣਦਾ ਜੇ। ਆਓ ਪਿਆਰੀ ਸਾਧ ਸੰਗਤ ਜੀ, ਉਹ ਗੱਲਾਂ ਤਾਂ ਬੜੀਆਂ ਹੋਰ ਕਰਨ ਵਾਲੀਆਂ ਨੇ, ਪਰ ਹੁਣ ਟਾਈਮ ਇਜਾਜ਼ਤ ਨਹੀਂ ਦਿੰਦਾ। ਇੱਕ ਵਾਰੀ ਸਾਰੀ ਸੰਗਤ ਅੰਦਰੋਂ ਭਿੱਜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਲਓ ਭਾਈ, ਸਭ ਸੰਗਤਾਂ ਪ੍ਰੇਮ ਤੇ ਸਤਿਕਾਰ ਨਾਲ ਗੁਰੂ ਘਰ ਵਿਖੇ, ਟਾਈਮ ਬਹੁਤ ਹੋ ਚੁੱਕਾ ਸਾਧ ਸੰਗਤ ਜੀ, ਭੋਗ ਦਾ ਸ਼ਬਦ ਇੱਕ ਦੋ ਮਿੰਟ ਪੜ੍ਹ ਕੇ ਸਮਾਪਤੀ ਕਰ ਦੇਣੀ ਹੈ, ਜ਼ਿਆਦਾ ਟਾਈਮ ਨਹੀਂ ਹੈ ਕਿਉਂਕਿ ਪਹਿਲਾਂ ਟਾਈਮ ਬਹੁਤ ਹੋ ਚੁੱਕਾ ਹੈ। ਸਭ ਸੰਗਤਾਂ ਨੇ ਇੱਕ ਮਹੀਨਾ ਜੋ ਭਾਈ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ ਕਿ ਹਾਜ਼ਰੀ ਭਰੀ ਹੈ, ਸਭ ਸੰਗਤਾਂ ਦੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ਼ਹੀਦ ਸਾਹਿਬ ਬਾਬਾ ਸਿਰਸੋ ਸਾਹਿਬ ਜੀ ਮਹਾਰਾਜ ਹਾਜ਼ਰੀ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਜਿੰਨੇ ਸਾਡੇ ਜਥੇ ਵਾਲੇ ਵੀਰ ਨੇ, ਜਿਨ੍ਹਾਂ ਨੇ ਛੈਣੇ ਵਜਾਏ, ਨਾਲ ਢੋਲਕੀਆਂ ਵਜਾਈਆਂ ਨੇ, ਸਾਰਿਆਂ ਦੀ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰੀ ਦਰ ਪ੍ਰਵਾਨ ਕਰਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਇਹਨਾਂ ਸਾਰਿਆਂ ਦਾ ਧੰਨਵਾਦ। ਧੰਨਵਾਦ ਗੁਰੂ ਕੇ ਵਜ਼ੀਰ ਗ੍ਰੰਥੀ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣੇ ਭਰਾਵਾਂ ਨੂੰ ਮਾਣ ਬਖਸ਼ਿਸ਼ ਕਰਕੇ ਇਹ ਸੇਵਾ ਪ੍ਰਾਪਤ ਕੀਤੀ ਹੈ। ਜਿੰਨੀਆਂ ਵੀ ਸੰਗਤਾਂ, ਵੀਰ, ਭਾਈ, ਬਜ਼ੁਰਗ, ਮਾਤਾਵਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਦੀਆਂ ਨੇ, ਸਭਨਾਂ ਦਾ ਲੱਖ ਲੱਖ ਸ਼ੁਕਰਾਨਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ। ਮਾਵਾਂ ਭੈਣਾਂ ਨੂੰ ਬੇਨਤੀ ਹੈ, ਭਾਈ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ ਕਿ ਆਪੋ ਆਪਣੇ ਬੱਚਿਆਂ ਦਾ ਊੜਾ ਤੇ ਜੂੜਾ ਸੰਭਾਲ ਕੇ ਰੱਖੋ। ਇੱਕ ਊੜਾ, ਇੱਕ ਜੂੜਾ, ਆਪਣੀ ਮਾਤ ਭਾਸ਼ਾ ਤੇ ਸਿਰ ਦਾ ਜੂੜਾ ਜੋ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕੀਤਾ, ਸੰਭਾਲ ਕੇ ਰੱਖੋ। ਸਭਨਾਂ ਦਾ ਧੰਨਵਾਦ। ਸੋ ਆਓ ਸਾਧ ਸੰਗਤ ਜੀ, ਭੋਗ ਦਾ ਸ਼ਬਦ ਪੜ੍ਹੀਏ, ਇੱਕ ਅੱਧੇ ਮਿੰਟ ਵਿੱਚ ਸਮਾਪਤੀ ਕਰਕੇ ਸਤਿਗੁਰੂ ਜੀ ਦੇ ਚਰਨਾਂ ਵਿੱਚੋਂ ਅਰਦਾਸ ਬੇਨਤੀ ਕਰਕੇ ਖੁਸ਼ੀਆਂ ਪ੍ਰਾਪਤ ਕਰੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਵਾਹਿਗੁਰੂ।
ਪੈਜ ਰੱਖਦਾ ਆਇਆ ਜੀ ਜੁਗੋ ਜੁਗ ਭਗਤਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਪਹਿ ਅਰਦਾਸ ਜੀਉ ਪਿੰਡ ਸਭ। ਤੂੰ ਮਾਤ ਪਿਤਾ ਹਮ। ਤੁਮ ਤੇ ਹੋਏ ਸੋ ਤੁਮਰੀ ਗਤ ਮਿਤ।
ਤੁਮਰੀ ਗਤ ਮਿਤ ਤੁਮਰੀ ਜਾਣੀ, ਨਾਨਕ ਦਾਸ ਸਦਾ ਤੁਮਰੀ ਗਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਮਿਤ
ਬੋਲੇ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰ ਸ੍ਰੀ ਭਗਵਤੀ ਕੀ ਪਾਤਸ਼ਾਹ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਅਮਰਦਾਸ ਰਾਮਦਾਸਿਓ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚੜੱਤੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਾ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦਾਂ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤਵਨ ਕਾ ਸਦਕਾ ਸਰਬ ਸੁਖ ਹੋਇ, ਜਹਾਂ ਜਹਾਂ ਖਾਲਸਾ ਸਾਹਿਬ ਜੀ ਤਹਾਂ ਤਹਾਂ ਰੱਛਿਆ ਰਿਆ ਦੇਗ ਤੇ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ, ਬੁੰਗੇ, ਜੁਗੋ ਜੁਗ ਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਦ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਧਾਮਾਂ ਤੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸ਼ਹੀਦ ਬਾਬਾ ਸਿੱਧ ਸਾਹਿਬ ਜੀਓ। ਅੰਮ੍ਰਿਤ ਵੇਲੇ ਸੱਚੇ ਪਾਤਸ਼ਾਹ ਜੀਓ, ਆਪ ਦੇ ਦਰਬਾਰ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਹਜ਼ੂਰ ਸਮੂਹ ਸਾਧ ਸੰਗਤ ਇਕੱਤਰ ਹੋ ਕੇ ਸੱਚੇ ਪਾਤਸ਼ਾਹ ਜੀਓ। ਪਿਛਲਾ ਮਹੀਨਾ ਸੱਚੇ ਪਾਤਸ਼ਾਹ ਫੱਗਣ ਸੱਚੇ ਪਾਤਸ਼ਾਹ ਮਾਘ ਦਾ ਸੰਪੂਰਨ ਹੋਇਆ। ਸੱਚੇ ਪਾਤਸ਼ਾਹ ਜੀ, ਬੜੇ ਪਿਆਰ ਸਤਿਕਾਰ ਨਾਲ ਸੱਚੇ ਪਾਤਸ਼ਾਹ ਜੀ ਪੂਰਾ ਮਹੀਨਾ ਕੀਰਤਨ ਕਥਾ ਵਿਚਾਰ ਰਹੇ ਸੱਚੇ ਪਾਤਸ਼ਾਹ ਜੀਓ। ਸੰਗਤਾਂ ਨੂੰ ਸੱਚੇ ਪਾਤਸ਼ਾਹ ਜੀਓ ਆਪਣੀਆਂ ਮਨੋ ਭਾਵਨਾ ਕਰਨ ਕਰਕੇ ਸੱਚੇ ਪਾਤਸ਼ਾਹ ਜੀ ਆ ਦਰਬਾਰ 'ਚ ਕੜਾਹ ਪ੍ਰਸਾਦ ਦੀਆਂ ਸੇਵਾਵਾਂ ਲਈਆਂ ਜੀ, ਚਾਹ ਦੇ ਲੰਗਰ ਲਾਏ ਸੱਚੇ ਪਾਤਸ਼ਾਹ ਜੀਓ। ਸਭ ਦੀ ਸ਼ੁਭ ਭਾਵਨਾ ਪੂਰਨ ਕਰਨ ਸੱਚੇ ਪਾਤਸ਼ਾਹ ਜੀ। ਦੇਸ਼ ਪ੍ਰਦੇਸ਼ ਆਪਣੇ ਸੇਵਕਾਂ ਸਿਰ ਤੇ ਮਿਹਰ ਪੱਤ ਰੱਖਣਾ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਜੀ। ਅੱਜ ਫੱਗਣ ਦਾ ਮਹੀਨਾ ਸੱਚੇ ਪਾਤਸ਼ਾਹ ਆਰੰਭ ਹੋਇਆ, ਸਭ ਦੀ ਸ਼ੁਭ ਭਾਵਨਾ ਪੂਰਨ ਕਰਨ ਸੱਚੇ ਪਾਤਸ਼ਾਹ ਜੀਓ। ਤੰਦਰੁਸਤ ਦਾਨ ਬਖਸ਼ਣ, ਨਾਮ ਦਾਨ ਦਾਤਾਂ ਬਖਸ਼ਣ ਸੱਚੇ ਪਾਤਸ਼ਾਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਵਿਵਸਾਇ ਸੇਵਕ ਪਰਿਵਾਰ ਸਰਦਾਰ ਗੁ- ਗੁਰਮੀਤ ਸਿੰਘ ਫੌਜੀ ਸਾਹਿਬ ਅਤੇ ਸੁਰਿੰਦਰਪਾਲ ਸਿੰਘ ਕੈਪਟਨ ਸਾਹਿਬ ਸੱਚੇ ਪਾਤਸ਼ਾਹ ਨੇ ਦੋਵਾਂ ਪਰਿਵਾਰਾਂ ਦੀ ਅੱਜ ਦਰਬਾਰ ਸੱਚੇ ਪਾਤਸ਼ਾਹ ਕੜਾਹ ਪ੍ਰਸਾਦ ਦੀ ਸੇਵਾਵਾਂ ਲਈਆਂ ਸੱਚੇ ਪਾਤਸ਼ਾਹ ਜੀ। ਦੇਗਾਂ ਦੀਆਂ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ, ਮਿਹਰ ਕਰਨ ਸੱਚੇ ਪਾਤਸ਼ਾਹ, ਸ਼ੁਭ ਭਾਵਨਾ ਪੂਰਨ ਕਰਨੀਆਂ ਦਇਆ ਕਰਨ ਸੱਚੇ ਪਾਤਸ਼ਾਹ, ਪਰਿਵਾਰ ਸੁੱਖ ਸ਼ਾਂਤੀ ਬਖਸ਼ਣ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਜੀਓ। ਅੱਜ ਫੱਗਣ ਦਾ ਮਹੀਨਾ ਸੱਚੇ ਪਾਤਸ਼ਾਹ ਆਰੰਭ ਹੋਇਆ ਸੱਚੇ ਪਾਤਸ਼ਾਹ ਜੀ ਦਾ ਸਮੂਹ ਸਾਧ ਸੰਗਤ ਸੱਚੇ ਪਾਤਸ਼ਾਹ ਬੇਨਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਜੀ, ਬਾਬਾ ਜੀ ਗੁਰਪ੍ਰੀਤ ਸਿੰਘ ਸੱਚੇ ਪਾਤਸ਼ਾਹ ਹਵੇਲੀ ਵਾਲੇ ਸੱਚੇ ਪਾਤਸ਼ਾਹ ਜੀ, ਉਹਨਾਂ ਸਿਰ ਤੇ ਕਸ਼ਟ ਆਇਆ, ਕਿਰਪਾ ਕਰਕੇ ਦਇਆ ਕਰਕੇ ਸੱਚੇ ਪਾਤਸ਼ਾਹ ਕਸ਼ਟ ਨਿਵਰਤ ਕਰੋ ਸੱਚੇ ਪਾਤਸ਼ਾਹ, ਤੰਦਰੁਸਤੀ ਦਾਨ ਬਖਸ਼ੋ ਜੀ, ਪਰਿਵਾਰ ਸੁੱਖ ਸ਼ਾਂਤੀ ਬਖਸ਼ਣ ਸੱਚੇ ਪਾਤਸ਼ਾਹ, ਆਪਣੇ ਸੁੱਖ ਸ਼ਾਂਤੀ ਨਾਲ ਘਰ ਵਿੱਚ ਆਇਓ ਜੀ, ਆਪਣੇ ਜੀਆਂ ਚ ਵਸੇ ਸੱਚੇ ਪਾਤਸ਼ਾਹ, ਕਿਰਪਾ ਕਰੋ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਆਪ ਨੇ ਕਿਰਪਾ ਕੀਤੀ, ਮਿਹਰ ਕੀਤੀ ਸੱਚੇ ਪਾਤਸ਼ਾਹ ਜੀ।
ਨਿਤਨੇਮ ਦੇ ਜਾਪ ਕੀਤੇ ਜੀ। ਉਪਰੰਤ ਦੀਵਾਨ ਸਜਾਏ ਗਏ, ਕਥਾ ਵਿਚਾਰਾਂ ਹੋਈਆਂ। ਸੱਚੇ ਪਾਤਸ਼ਾਹ ਜੀ, ਅਨੇਕ ਹੀ ਗਲਤੀਆਂ ਭੁੱਲਾਂ ਹੋ ਗਈਆਂ, ਸੱਚੇ ਪਾਤਸ਼ਾਹ ਅਣਜਾਣ ਕੋ ਸਮਝ ਕੇ ਮਾਫ ਕਰਕੇ ਸੁੱਧ ਸਪਸ਼ਟ ਬਾਣੀ ਪੜ੍ਹਨ ਦੀ, ਦੀਵਾਨ ਸਜਾਉਣ ਦੀ, ਕਥਾ ਵਿਚਾਰਾਂ ਕਰਨ ਦੀ ਸਮਰੱਥ ਬਖਸ਼ਣ ਸੱਚੇ ਪਾਤਸ਼ਾਹ ਜੀਓ। ਕਿਰਪਾ ਕਰਨ, ਦਇਆ ਕਰਨ ਸੱਚੇ ਪਾਤਸ਼ਾਹ, ਸਰਬੱਤ ਦੇ ਕਾਰਜ ਰਾਸ ਕਰਨ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸਹਾਇ ਸੇਵਕ ਪਰਿਵਾਰ ਸਰਦਾਰ ਗੁਰਦੀਪ ਸਿੰਘ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਕਦਾ ਪ੍ਰਸ਼ਨ ਕਰਾ ਕਿਰਪਾ ਕਰਨ ਜੀ, ਤੰਦਰੁਸਤੀ ਬਖਸ਼ਣੀ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ, ਕਿਸੇ ਦੀ ਤੋੜ ਵਿੱਚ ਕਿਸੇ ਮਾਂ ਤੋੜ ਨਾ ਆਵੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰਨ ਜੀ, ਸਰਬੱਤ ਦੇ ਕਾਰਜ ਰਾਸ ਕਰਨ ਸੱਚੇ ਪਾਤਸ਼ਾਹ। ਦਰਬਾਰ ਵਿੱਚ ਪੰਚਮ ਕੜਾਹ ਪ੍ਰਸਾਦ ਦੇਗ ਸੱਜ ਕੇ ਹਾਜ਼ਰ ਹੈ ਜੀ। ਆਪ ਜਨ ਪ੍ਰਵਾਨ ਹੋਵੇ, ਪ੍ਰਵਾਨ ਕੜਾਹ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਸੱਚੇ ਪਾਤਸ਼ਾਹ ਜੀ। ਜੋ ਜੀ ਛਕੇ ਸਵਾ ਸਾਧਨਾ ਜਪੇ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਆਪਣੇ ਦਰੋਂ ਕੋਲੋਂ ਸੰਗਤਾਂ ਨੂੰ ਇਲਾਹੀ ਹੁਕਮ ਬਖਸ਼ ਕੇ ਕਰਾਰਥ ਕਰੋ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਦੇ ਮਿਲਿਆ ਆਪ ਦਾ ਨਾਮ ਚਿਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਬਾਕੀ ਰਹੇ ਨਾ ਕੋਏ। ਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਸੱਜਣ ਸੱਚਾ ਪਾਤਸ਼ਾਹ, ਸ਼ਾਹਾਂ ਦੇ ਸ਼ਾਹੂ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖੋ ਤਹਾਂ ਹਜ਼ੂਰ, ਦੂਰ ਕਤਹੂ ਨਾ ਜਾਈ। ਰਵ ਰਿਹਾ ਸਰਬੱਤਰ ਮੈਂ, ਮਨ ਸਦਾ ਧਿਆਈ। ਜਹ ਜਹ ਪੇਖੋ ਤਹਾਂ ਹਜ਼ੂਰ, ਦੂਰ ਕਤਹੂ ਨਾ ਜਾਈ। ਰਵ ਰਿਹਾ ਸਰਬੱਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ, ਸੋ ਸੰਗੀ ਗਣੀਐ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਭੰਨੀਐ। ਰਹਾਉ।